D S P Mandeep Kaur Cheema ਵਿਵਾਦ ਕਿਸਾਨਾਂ ਦੇ ਨਾਲ ਛਿੜਿਆ ਤੇ ਦੋ ਧਿਰਾਂ ਪੰਜਾਬ ਦੇ ਵਿੱਚ ਬਣ ਗਈਆਂ। ਇੱਕ ਡੀਐਸਪੀ ਚੀਮਾ ਦੇ ਨਾਲ ਖੜੇ, ਪਰ ਉਹ ਬਹੁਤ ਘੱਟ ਲੋਕ ਸੀਗੇ। ਦੂਸਰੇ ਕਿਸਾਨਾਂ ਦੇ ਨਾਲ ਭਾਵਨਾਵਾਂ ਦੇ ਨਾਲ ਜੁੜ ਗਏ ਕਿ ਕਿਸਾਨ ਤਾਂ ਗਲਤ ਹੋ ਹੀ ਨਹੀਂ ਸਕਦੇ। ਅਸੀਂ ਵੀ ਰਿਪੋਰਟਿੰਗ ਕੀਤੀ ਤੇ ਡੀਐਸਪੀ ਦੀਆਂ ਖਾਮੀਆਂ ਗਿਣਾਈਆਂ, ਪਰ ਗੁਰਤੇਜ ਸਿੰਘ ਢਿੱਲੋਂ, ਜਿਹੜੇ ਕਿ Colonel Bath ਦੇ ਸਾਂਢੂ ਹੈਗੇ ਆ, ਉਹਨਾਂ ਨੇ ਡੀਜੀਪੀ ਪੰਜਾਬ ਨੂੰ ਚਿੱਠੀ ਲਿਖੀ ਲਿਖ ਦਿੱਤੀ ਤੇ ਡੀਐਸਪੀ ਚੀਮਾ ਦਾ ਪੱਖ ਪੂਰਿਆ। ਇਸ ਵਕਤ ਮੇਰੇ ਨਾਲ ਗੁਰਤੇਜ ਸਿੰਘ ਢਿੱਲੋਂ ਜੁੜ ਚੁੱਕੇ ਆ। ਢਿੱਲੋਂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਜੀ ਬਹੁਤ ਬਹੁਤ ਤੁਹਾਡਾ।
ਢਿੱਲੋਂ ਸਾਹਿਬ, ਸਾਰਾ ਪੰਜਾਬ ਜਾਂ ਆਪਾਂ ਕਹਿ ਲਈਏ ਕਿ ਇੱਕ ਪਾਸੇ ਭਾਵਨਾਵਾਂ ਦੇ ਨਾਲ ਜੁੜ ਗਿਆ, ਕਿਸਾਨਾਂ ਦੇ ਨਾਲ ਜੁੜ ਗਿਆ, ਪਰ ਤੁਸੀਂ ਡੀਐਸਪੀ ਚੀਮਾ ਦਾ ਪੱਖ ਪੂਰਨ ਲੱਗੇ, ਡੀਜੀਪੀ ਤੱਕ ਨੂੰ ਚਿੱਠੀ ਲਿਖ ਦਿੱਤੀ। ਕੀ ਤੁਹਾਡੇ ਕੋਲ ਅਜਿਹੀ ਜਾਣਕਾਰੀ ਪਹੁੰਚੀ ਕਿ ਤੁਹਾਨੂੰ ਲੱਗਿਆ ਕਿ ਡੀਐਸਪੀ ਚੀਮਾ ਸਹੀ ਹੈ?
ਦੇਖੋ, ਸਭ ਤੋਂ ਪਹਿਲਾਂ ਤਾਂ ਜੀ ਮੈਂ ਇੱਕ ਚੀਜ਼ ਕਲੀਅਰ ਕਰਨਾ ਚਾਹੁੰਦਾ, ਮੈਂ ਕੋਈ ਕਿਸਾਨਾਂ ਦੇ ਖਿਲਾਫ ਨਹੀਂ ਚੱਲਿਆ। ਪਹਿਲੀ ਗੱਲ, ਮੈਂ ਹੈਗਾ ਹੱਕ ਸੱਚ ਦੇ ਖੜਨ ਵਾਲਾ ਬੰਦਾ। ਮੈਂ ਬਕਾਇਦਾ ਜਿਹੜੀ ਕਿਸਾਨ ਜਥੇਬੰਦੀਆਂ ਦੇ ਇਹਨਾਂ ਦੇ ਨਾਭਾ ਬਲਾਕ ਦੇ ਪ੍ਰਧਾਨ ਹੈਗੇ ਸਰਦਾਰ ਗਮਦੂਰ ਸਿੰਘ ਜੀ ਹੈਗੇ ਉੱਥੇ, ਬਕਾਇਦਾ ਉਹਨਾਂ ਨਾਲ ਮੈਂ ਗੱਲ ਕੀਤੀ, ਉਹਨਾਂ ਨੂੰ ਉਹਨਾਂ ਤੋਂ ਜਾਣਕਾਰੀ ਲਿੱਤੀ ਵੀ ਜੋ ਜਾਣਕਾਰੀ ਮੇਰੇ ਕੋਲ ਸੀ ਵੀਡੀਓਜ਼ ਦੇ ਰਾਹੀਂ ਆਈ ਹੋਈ, ਮੈਂ ਉਹਨਾਂ ਨੂੰ ਵੀ ਦੱਸਿਆ ਤੇ ਉਹ ਬਕਾਇਦਾ ਫੋਨ ਤੇ ਮੇਰੇ ਕੋਲ ਕਨਵਿੰਸ ਹੋਏ ਕਿ ਸਾਡਾ ਜਿਹੜੇ ਇੱਥੇ ਧਰਨਾ ਸੀਗਾ, ਪ੍ਰਦਰਸ਼ਨ ਚੱਲ ਰਿਹਾ ਸੀ, ਕੁਝ ਗੈਰ ਸਮਾਜਿਕ ਅਨਸਰ ਉਹਦੇ ਚ ਐਂਟਰ ਹੋ ਗਏ, ਉਹਨਾਂ ਨੇ ਆ ਕੇ ਉੱਥੇ ਬਦਸਲੂਕੀ ਕੀਤੀ ਹੈ, ਉਹ ਆਪ ਮੰਨੇ ਨੇ ਮੇਰੇ ਕੋਲ। ਤੇ ਇਹਦੇ ਉਹਦੇ ਮੈਂ ਐਜ਼ ਏ ਇਨਸਾਨੀਅਤ ਦੇ ਨਾਤੇ ਹਰ ਇੱਕ ਪੰਜਾਬ ਦੀ ਧੀ ਨਾਲ, ਹਰ ਇੱਕ ਪੰਜਾਬ ਦੀ ਭੈਣ ਨਾਲ ਖੜੂੰਗਾ। ਢਿੱਲੋਂ ਚਾਹੇ ਇਕੱਲਾ ਹੀ ਹੈ, ਇਕੱਲਾ ਹੀ ਖੜੂੰਗਾ। ਮੈਨੂੰ ਕਿਸੇ ਦੀ ਆਈ ਨਹੀਂ ਹੈ ਕਿ ਮੇਰੇ ਕੋਲ ਸਾਥ ਚਾਹੀਦਾ ਬਾਹਲੇ ਜ਼ਿਆਦਾ, ਅਕਾਲ ਪੁਰਖ ਦਾ ਸਾਥ ਚਾਹੀਦਾ ਮੈਨੂੰ। ਕਿਉਂਕਿ ਜੇ ਆਪਾਂ ਸੋਚੀਏ ਕਿ ਸਾਰੇ ਜਥੇਬੰਦੀਆਂ ਨੇ ਇਹਨਾਂ ਦੇ ਖਿਲਾਫ ਨੇ ਜਾਂ ਹੋਰ ਐਸੀਆਂ ਚੀਜ਼ਾਂ ਆਪਾਂ ਸੋਚੀਏ, ਫਿਰ ਤਾਂ ਆਪਾਂ ਕਿਸੇ ਦਾ ਸਾਥ ਹੀ ਨਹੀਂ ਦੇ ਸਕਦੇ। ਜਦੋਂ ਮੈਂ ਸਾਰੀ ਇਨਵੈਸਟੀਗੇਸ਼ਨ ਕੀਤੀ, ਵੀਡੀਓਜ਼ ਵੀ ਦੇਖੇ ਤੇ ਉਹਦੇ 'ਚ ਮੈਂ ਦੇਖਿਆ, ਵੀਡੀਓਜ਼ ਦੇਖੇ, ਪਬਲਿਕ ਡੋਮੇਨ 'ਚ ਨੇ ਵੀਡੀਓਜ਼, ਕਿਵੇਂ ਇੱਕ ਸ਼ਰਾਰਤੀ ਅਨਸਰ ਉਹਨਾਂ ਨੂੰ ਛੇੜਖਾਨੀ ਕਰ ਰਿਹਾ ਬੈਕ ਤੋਂ ਜਾ ਕੇ, ਤੇ ਕਿਹਨੇ ਅਧਿਕਾਰ ਦਿੱਤਾ ਇਹਨਾਂ ਨੂੰ ਵੀ ਜੇ ਕੋਈ ਧਰਨਾ ਪ੍ਰਦਰਸ਼ਨ ਚੱਲ ਰਿਹਾ? ਅਸੀਂ ਵੀ ਧਰਨੇ ਪ੍ਰਦਰਸ਼ਨ ਕਰਦੇ ਆਂ ਆਸ਼ੂ ਜੀ, ਅਸੀਂ ਵੀ ਮੋਰਚੇ ਲਾਉਂਦੇ ਹਾਂ, ਸਭ ਕੁਝ ਕਰਦੇ ਹਾਂ, ਲੇਕਿਨ ਉੱਥੇ ਇੱਕ ਮਰਿਆਦਾ ਰੱਖੀ ਜਾਂਦੀ ਹੈ ਕਿ ਜਿਹੜੇ ਸਾਡੇ ਬੀਜੇਪੀ ਦੇ ਵਰਕਰ ਆਉਂਦੇ ਨੇ, ਹੋਰ ਲੋਕ ਆਉਂਦੇ ਨੇ, ਉਹਨਾਂ ਨੂੰ ਬਕਾਇਦਾ ਸਾਨੂੰ ਪਤਾ ਹੁੰਦਾ ਕਿ ਕਿਹੜਾ ਬੰਦਾ ਕਿੰਨੇ ਬੰਦੇ ਲੈ ਕੇ ਆਊਗਾ, ਉਹਦੀ ਡਿਊਟੀਆਂ ਲਾਈਆਂ ਜਾਂਦੀਆਂ ਬਕਾਇਦਾ ਤੇ ਪੂਰੇ ਕਾਇਦੇ 'ਚ ਰਹਿ ਕੇ ਪ੍ਰਸ਼ਾਸਨ ਨੂੰ ਦੱਸ ਕੇ ਮੈਂ ਤਾਂ ਧਰਨੇ ਪ੍ਰਦਰਸ਼ਨ ਕਰਦਾ। ਇੱਕ ਵੀ ਘਟਨਾ ਚ ਪੰਜਾਬ 'ਚ ਐਸੀ ਨਹੀਂ ਹੈ ਜਿੱਥੇ ਭਾਰਤੀ ਜਨਤਾ ਪਾਰਟੀ ਨੇ ਧਰਨਾ ਲਾਇਆ ਹੋਵੇ ਤੇ ਇਹੋ ਜਿਹੀ ਮਾੜੀ ਘਟਨਾ ਵਾਪਰੀ ਹੋਵੇ।
ਤਾਂ ਜਦੋਂ ਆਹ ਸਾਰੀ ਚੀਜ਼ਾਂ ਆਈਆਂ ਤੇ ਪਹਿਲਾਂ ਤਾਂ ਮੈਂ ਵਾਚ ਕੀਤਾ ਕਿ ਮੈਨੂੰ ਇਹਦੇ 'ਚ ਸੀ ਕਿ ਪੰਜਾਬ police, S S P Patiala, D I G Patiala ਜਾਂ ਡੀਜੀਪੀ ਪੰਜਾਬ ਆਪ ਇਹਦੇ 'ਚ ਨੋਟਿਸ ਲੈਣਗੇ। ਕਿੰਨੇ ਦਿਨ ਵਾਚ ਕਰਨ ਤੋਂ ਬਾਅਦ ਆਹ ਅਫਸਰ ਕੋਈ ਬੋਲਿਆ ਹੀ ਨਹੀਂ, ਨਾ ਕਿ ਪਬਲਿਕ ਡੋਮੇਨ 'ਚ ਬੋਲਿਆ ਵੀ ਆਹ ਅਫਸਰ ਨਾਲ ਸਾਡੇ ਨਾਲ ਗਲਤ ਹੋਇਆ ਵੀ ਅਸੀਂ ਬਣਦੀ ਕਾਰਵਾਈ।
ਨਹੀਂ ਨਹੀਂ ਢਿੱਲੋਂ ਢਿੱਲੋਂ ਸਾਹਿਬ, ਦੋ ਚੀਜ਼ਾਂ ਇਸ ਦੇ ਵਿੱਚ ਹੈ। ਤੁਸੀਂ ਵੀਡੀਓਜ਼ ਦੇਖੀਆਂ, ਤੁਸੀਂ ਕਿਹਾ ਕੋਈ ਬੋਲਿਆ ਨਹੀਂਗਾ, ਪਰ ਉੱਥੇ ਬਕਾਇਦਾ ਮੀਟਿੰਗਾਂ ਹੋਈਆਂ ਤੇ ਡੀਐਸਪੀ ਚੀਮਾ ਵੀ ਅੰਦਰ ਤਾਂ ਕੁਝ ਬੋਲੇ ਨਹੀਂ, ਬਹੁਤਾ ਕੁਝ ਬੋਲੇ ਨਹੀਂ। ਉਸ ਤੋਂ ਬਾਅਦ ਉਹਨਾਂ ਨੂੰ ਦੋ ਦਿਨ ਬਾਅਦ ਯਾਦ ਆਇਆ, ਕਿਉਂਕਿ ਜਿਹੜੇ ਉਹਨਾਂ ਨੇ ਦਾਅਵੇ ਕੀਤੇ ਸੀਗੇ ਕਿ ਧੱਕਾ ਵੱਜਿਆ ਤੇ ਲੋਕਾਂ ਨੇ ਉਹ ਕੱਟ-ਕੱਟ ਕੇ ਵੀਡੀਓ ਕਲਿੱਪ ਪਾਈਆਂ ਕਿ ਧੱਕਾ ਕਿਵੇਂ ਵੱਜਿਆ ਗਿਆ, ਕਿਹੜੇ ਮੁਲਾਜ਼ਮ ਧੱਕਾ ਮਾਰ ਰਹੇ ਸੀ, ਉਸ ਤੋਂ ਬਾਅਦ ਫਿਰ ਡੀਐਸਪੀ ਤੱਕ ਧੱਕਾ ਕਿਵੇਂ ਪਹੁੰਚਿਆ। ਤੇ ਜੂੜੇ ਦੀ ਗੱਲ ਕੀਤੀ, ਫਿਰ ਉਹ ਕਿਸਾਨਾਂ ਨੇ ਵੀ ਕੱਟ-ਕੱਟ ਕੇ ਵੀਡੀਓ ਪਾ ਦਿੱਤੀ ਹੈ ਕਿ ਡੀਐਸਪੀ ਮੈਡਮ ਕਿਸਾਨ ਬੀਬੀਆਂ ਦੇ ਜੂੜੇ ਪੱਟ ਰਹੀ ਸੀ।
ਦੇਖੋ, ਮੇਰੀ ਗੱਲ ਸੁਣੋ, ਜਦੋਂ ਕਿਸੇ ਲੇਡੀ ਨਾਲ ਜਾਂ ਬੰਦੇ ਨਾਲ ਕੋਈ ਛੇੜਖਾਨੀ ਕਰਦਾ ਨਾ ਜੀ, ਤਾਂ ਬੰਦਾ ਆਪਣੇ ਆਪ ਤੋਂ ਬਾਹਰ ਹੁੰਦਾ ਹੀ ਹੁੰਦਾ, ਸੁਭਾਵਿਕ ਹੈ। ਤੇ ਜੇ ਉੱਥੇ ਧਰਨਾ ਪ੍ਰਦਰਸ਼ਨ ਚੱਲ ਰਿਹਾ ਸੀਗਾ ਤਾਂ ਕਿਸਾਨਾਂ ਨੂੰ ਵੀ ਕਾਇਦੇ 'ਚ ਰਹਿਣਾ ਚਾਹੀਦਾ, ਇਹਨਾਂ ਨੂੰ ਆਪਣੇ ਜਥੇਬੰਦੀ ਦੇ ਲੋਕਾਂ ਨੂੰ ਵੀ ਕਾਇਦੇ 'ਚ ਰੱਖਣਾ ਚਾਹੀਦਾ। ਦੂਜੀ ਗੱਲ, ਜਿਹੜੇ ਡੀਐਸਪੀ ਆਪਣੇ ਔਨ ਡਿਊਟੀ ਸੀਗੇ ਉੱਥੇ, ਤੇ ਇਹਨਾਂ ਨੂੰ ਵੀ ਜੇ ਉੱਥੇ ਕਿਸੇ ਤਰ੍ਹਾਂ ਦੀ ਸੀਗੀ, ਇਹਨਾਂ ਨੂੰ ਵੀ ਆਪਣੀ ਗੱਲ ਤਰੀਕੇ ਨਾਲ ਰੱਖਦੇ। ਤੇ ਜਿਹੜੀ ਉੱਥੇ ਝੜਪ ਹੋਈ, ਕਿਸਾਨ ਜਥੇਬੰਦੀਆਂ ਨਾਲ ਝੜਪ ਹੋਈ, ਉਹ ਸਾਰਾ ਆਪਾਂ ਦੇਖਿਆ। ਕੋਈ ਵੀ ਵੀਡੀਓ ਆਸ਼ੂ ਜੀ ਆਪਾਂ ਕਟਿੰਗ ਕਰਕੇ ਦੇਖਾਂਗੇ ਨਾ, ਤਾਂ ਆਪਾਂ ਨੂੰ ਫੈਕਟ ਨਹੀਂ ਪਤਾ ਲੱਗਦੇ। ਜੇ ਫੈਕਟ ਆਪਾਂ ਦੇਖਣੇ ਹੁੰਦੇ ਆ ਤਾਂ ਪੂਰੀ ਸਟੋਰੀ ਦੇਖੋ, ਪੂਰੀ ਕਹਾਣੀ ਦਾ ਤੁਹਾਨੂੰ ਪਤਾ ਹੋਣਾ ਚਾਹੀਦਾ ਹੈ ਕਿ ਕਿੱਥੋਂ ਘਟਨਾ ਵਾਪਰੀ, ਕਿਵੇਂ ਵਾਪਰੀ। ਤੇ ਜੇ ਆਪਾਂ ਕਟਿੰਗ ਵਾਲੇ ਵੀਡੀਓਜ਼ ਦੇਖਾਂਗੇ, ਉਹ ਤਾਂ ਬੰਦਾ ਆਪਣੇ ਮਰਜ਼ੀ ਨਾਲ ਜਿਹੜੇ ਅਗਲੇ ਨੂੰ ਸੂਟ ਕਰਦੇ ਨੇ, ਅਗਲਾ ਵੀਡੀਓਜ਼ ਉਵੇਂ ਕੱਟ ਕੇ ਦੂਜੇ ਪਬਲਿਕ ਡੋਮੇਨ 'ਚ ਲੈ ਕੇ ਆ ਜਾਂਦੇ ਨੇ। ਆਹੀ ਤਾਂ ਪ੍ਰੋਬਲਮ ਹੈ। ਜੇ
ਨਹੀਂ ਨਹੀਂ ਸਾਹਿਬ, ਦੂਸਰਾ ਜੇਕਰ ਸੂਟ ਕਰਦੇ ਆ ਤਾਂ ਫਿਰ ਡੀਐਸਪੀ ਚੀਮਾ ਵੀ ਤਾਂ ਉਹਨਾਂ ਦੇ ਪੱਖ ਦੇ ਵੀਡੀਓ, ਕਿਉਂਕਿ ਵੀਡੀਓਜ਼ ਤਾਂ ਸਾਰੀ ਹੀ ਬਣੀਆਂ ਹੈਗੀਆਂ ਉੱਥੇ, ਉਹ ਵੀ ਲਿਆ ਸਕਦੇ, ਪਰ ਉਹ ਵੀਡੀਓ ਦਿਖੀਆਂ ਨਹੀਂ ਜੋ ਡੀਐਸਪੀ ਚੀਮਾ ਦਾਅਵਾ ਕਰ ਰਹੇ ਹੈਗੇ ਆ।
ਦੇਖੋ, ਇਹਦੇ 'ਚ ਮੈਨੂੰ ਨਹੀਂ ਪਤਾ ਕਿ ਉਹਨਾਂ ਨੇ ਕਿਹੜੇ ਦਾਅਵੇ ਕੀਤੇ ਜਾਂ ਕੀ ਕੀਤਾ, ਕੀ ਨਹੀਂ ਕੀਤਾ, ਕਿਹੜੇ ਵੀਡੀਓਜ਼ ਬਣੇ, ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ। ਲੇਕਿਨ ਜਿਹੜੀ ਸਭ ਤੋਂ ਵੱਡੀ ਗੱਲ ਹੈ ਕਿ ਜਦੋਂ ਮੈਂ ਸਾਰਾ ਇਸ ਚੀਜ਼ ਦਾ ਨੋਟਿਸ ਲਿਆ, ਬਕਾਇਦਾ ਡੀਜੀ ਸਾਹਿਬ ਨੂੰ ਚਿੱਠੀ ਲਿਖੀ ਸੋਮਵਾਰ ਨੂੰ, ਤਾਂ ਉਸ ਤੋਂ ਕੁਝ ਘੰਟਿਆਂ ਬਾਅਦ ਹੀ ਜਥੇਬੰਦੀ ਦੇ ਲੋਕ ਆ ਕੇ ਬਕਾਇਦਾ ਮੈਨੂੰ ਪਤਾ ਲੱਗਿਆ ਕਿ ਪਟਿਆਲਾ ਪੁਲਿਸ ਸਟੇਸ਼ਨ ਇੱਥੇ ਪੁਲਿਸ ਲਾਈਨ 'ਚ ਬੈਠ ਕੇ ਆਪਣੀ ਸੌਰੀ ਫੀਲ ਵੀ ਕਰਕੇ ਗਏ, ਆਪਣੀ ਗਲਤੀ ਵੀ ਮੰਨ ਕੇ ਗਏ ਨੇ, ਤੇ ਜਿਹੜੀ ਥੋੜੀ ਬਹੁਤ ਗਲਤੀ ਇਹਨਾਂ ਤੋਂ ਹੋਈ ਹੈ, ਇਹਨਾਂ ਨੇ ਵੀ ਅਪੋਲੋਜੀ ਕੀਤੀ ਹੈ। ਤਾਂ ਕਹਿਣ ਦਾ ਮਤਲਬ ਹੈ ਕਿ ਮੈਂ ਕੋਈ ਕਿਸਾਨਾਂ ਦੇ ਖਿਲਾਫ ਨਹੀਂ, ਮੈਂ ਕਿਸੇ ਦੇ ਉਵੇਂ ਖਿਲਾਫ ਨਹੀਂ। ਮੈਂ ਚਾਹੁੰਦਾ ਕਿ ਸਾਡਾ ਪੰਜਾਬ ਹੱਸਦਾ ਵਸਦਾ ਪੰਜਾਬ ਰਹੇ। ਇੱਥੇ ਕਿਸੇ ਤਰ੍ਹਾਂ ਦਾ ਇਹੋ ਜਿਹੇ ਲੜਾਈ ਝਗੜੇ, ਇਹੋ ਜਿਹੇ ਧਰਨੇ ਪ੍ਰਦਰਸ਼ਨਾਂ 'ਚ ਇਹੋ ਜਿਹਾ ਨਹੀਂ ਹੋਣਾ ਚਾਹੀਦਾ। ਜੇ ਪੰਜਾਬ ਪੁਲਿਸ ਪੰਜਾਬ ਦੀ ਰਖਵਾਲੀ ਰਖਵਾਲੀ ਕਰਨ ਵਾਸਤੇ ਹੈ, ਜੇ ਪੰਜਾਬ ਪੁਲਿਸ 'ਚ ਲੇਡੀ ਆਫੀਸਰਸ ਨਾਲ ਵਰਦੀ ਪਾਈ ਹੋਈ ਜੇ ਐਂ ਦੁਰਵਿਵਹਾਰ ਹੋਊਗਾ ਤਾਂ ਆਮ ਬੰਦੇ ਨਾਲ ਕੀ ਹੁੰਦਾ ਹੋਊਗਾ? ਤੁਸੀਂ ਸੋਚ ਕੇ ਦੇਖੋ, ਜੇ ਇੱਕ ਵਰਦੀਧਾਰੀ ਪੁਲਿਸ ਆਫੀਸਰ ਨਾਲ ਭੀੜ 'ਚ ਐਂ ਹੋ ਸਕਦਾ ਤਾਂ ਇੱਕ ਆਮ ਲੇਡੀ ਨਾਲ ਕੀ ਹੁੰਦਾ ਹੋਊਗਾ? ਧਰਨੇ ਪ੍ਰਦਰਸ਼ਨਾਂ 'ਚ ਜਦੋਂ ਆਪਾਂ ਧੱਕਾ ਪੈਂਦਾ ਹੈ, ਕਿੰਨੀ ਛੇੜਖਾਨੀ ਕਰਦੇ ਹੋਣਗੇ ਲੋਕ ਜਿਹੜੇ ਸ਼ਰਾਰਤੀ ਅਨਸਰ ਹੈ। ਮੈਂ ਤੁਹਾਨੂੰ ਇੱਕ ਚੀਜ਼ ਦੱਸਣਾ ਚਾਹੁੰਦਾ ਹਾਂ ਆਸ਼ੂ ਜੀ, ਹੁਣ ਤਾਂ ਚਲੋ ਉਹ ਸਮਾਂ ਚਲਾ ਗਿਆ ਧਨੌਲੇ ਦੀ ਗੱਲ ਹੈ, ਧਨੌਲੇ ਦੀ ਗੱਲ ਹੈ।
ਜੀ। ਜੀ
ਕਿਸਾਨ ਜਥੇ ਕਿਸਾਨ ਜਥੇਬੰਦੀਆਂ ਨੇ ਮੈਨੂੰ ਉੱਥੇ ਘੇਰ ਲਿਆ ਧਨੌਲੇ, ਆਹ ਦੋ ਹਜ਼ਾਰ ਵੀਹ ਦੀ ਗੱਲ ਹੈ। ਹਾਂਜੀ
ਜੀ ਜੀ
ਉੱਥੇ ਮੈਨੂੰ ਘੇਰ ਲਿਆ ਤੇ ਤਕਰੀਬਨ ਢਾਈ ਪੌਣੇ ਤਿੰਨ ਵਜੇ ਦਾ ਮੈਨੂੰ ਮੈਂ ਆਪਣੀ ਭੱਜ ਕੇ ਜਾਨ ਬਚਾਈ ਗੱਡੀ ਚੋਂ ਨਿਕਲ ਕੇ।
ਹੂੰ
ਤਿੰਨ ਤਿੰਨ ਜ਼ਿਲ੍ਹਿਆਂ ਦੀ ਪੁਲਿਸ ਆਈ ਉੱਥੇ, ਰਾਤ ਨੂੰ ਮੈਨੂੰ ਗਿਆਰਾਂ ਵਜੇ ਕੱਢਿਆ ਉਸ ਜਗ੍ਹਾ ਚੋਂ ਮੈਨੂੰ। ਟਰੈਕਟਰ ਟਰਾਲੀਆਂ ਲਾ ਕੇ ਕੋਠਿਆਂ ਤੇ ਚੜ੍ਹ ਗਏ ਬੰਦੇ ਵੀ ਢਿੱਲੋਂ ਨੂੰ ਬਾਹਰ ਨਹੀਂ ਜਾਣ ਦੇਣਾ ਉੱਥੋਂ। ਤੇ ਢਿੱਲੋਂ ਦਾ ਕਸੂਰ ਕੀ ਸੀਗਾ? ਇਸੇ ਭਾਰਤੀ ਜਨਤਾ ਪਾਰਟੀ ਦਾ ਅਸੀਂ ਪ੍ਰਚਾਰ ਕਰ ਰਹੇ ਸੀ। ਤਾਂ ਜਿਹੜੇ ਆਹ ਭੀੜ ਦੀ ਸ਼ਕਲ 'ਚ ਲੋਕ ਕੁਛ ਇਹ ਐਸੇ ਅਨਸਰ ਆ ਜਾਂਦੇ ਨੇ ਜਿਹੜੇ ਚੰਗੇ ਭਲੇ ਅੰਦੋਲਨ ਨੂੰ, ਚੰਗੇ ਭਲੇ ਸੰਗਠਨ ਨੂੰ ਡੀਰੇਲ ਕਰਨ ਲਈ ਆ ਜਾਂਦੇ ਨੇ। ਉਹਦੇ 'ਚ ਕੁਝ ਸ਼ਰਾਰਤੀ ਅਨਸਰ ਆ ਗਏ ਸੀ, ਤਿੰਨ ਜ਼ਿਲ੍ਹਿਆਂ ਦੀ ਪੁਲਿਸ ਨੇ ਆ ਕੇ ਉਹਨਾਂ ਨੂੰ ਖਦੇੜਿਆ ਸੀ ਉੱਥੋਂ। ਤੋਂ ਇਹ ਦੋ
ਨਹੀਂ ਨਹੀਂ ਢਿੱਲੋਂ ਸਾਹਿਬ, ਠੀਕ ਹੈ ਠੀਕ ਹੈ, ਉੱਥੋਂ ਉਦੋਂ ਕਿਸਾਨਾਂ ਦਾ ਬੀਜੇਪੀ ਪ੍ਰਤੀ ਵਿਰੋਧ ਵੀ ਚੱਲ ਰਿਹਾ ਸੀਗਾ। ਹੁਣ ਸਵਾਲ ਇਹ ਹੈ ਕਿ ਤੁਸੀਂ ਕਿਹਾ ਮਾਫੀ ਮੰਗ ਕੇ ਗਏ ਹੈ ਗਮਦੂਰ ਹੋਣੀ ਜਿਹੜੇ ਜਥੇਬੰਦੀ ਦੇ ਆਗੂ ਹੈਗੇ ਹੈ, ਕਿਸ ਗੱਲ ਦੀ ਮਾਫੀ ਮੰਗੀ?
ਉਹ ਉਹ ਉਹ
ਕਿਉਂਕਿ ਡੀਐਸਪੀ ਚੀਮਾ ਇਹ ਇਲਜ਼ਾਮ ਲਾ ਰਹੇ ਸੀਗੇ ਕਿ ਇਹਨਾਂ ਨੇ ਪਿੱਛੇ ਹੱਥ ਲਾਏ, ਉਂਗਲਾਂ ਲਗਾਈਆਂ ਮੇਰੇ, ਇਹ ਗੰਭੀਰ ਇਲਜ਼ਾਮ ਲਾਏ ਸੀਗੇ, ਕਿ ਇਹ ਸਾਰੀਆਂ ਚੀਜ਼ਾਂ ਦੀ ਮਾਫੀ ਮੰਗ ਕੇ ਗਏ ਹੈ?
ਕੀ ਦੇਖੋ, ਇਹਦੇ 'ਚ ਗਮਦੂਰ ਜੀ ਨਹੀਂ ਆਏ, ਇਹਨਾਂ ਦੇ ਲੌਂਗੋਵਾਲ ਨੇ ਜਿਹੜੇ ਪ੍ਰਧਾਨ ਨੇ ਪੰਜਾਬ ਦੇ,
ਜੀ,
ਲੌਂਗੋਵਾਲ ਨੇ, ਉਹ ਆ ਕੇ ਬਕਾਇਦਾ ਆਪਣੇ ਬੰਦਿਆਂ ਨਾਲ ਆਏ, ਜਸਵਿੰਦਰ ਸਿੰਘ ਲੌਂਗੋਵਾਲ, ਉਹ ਆ ਕੇ ਬਕਾਇਦਾ ਆਪਣੀ ਕਰਕੇ ਗਏ ਨੇ।
ਜਸਵਿੰਦਰ ਸਿੰਘ ਲੌਂਗੋਵਾਲ
ਚੰਗੀ ਗੱਲ ਹੈ, ਮੈਂ ਤਾਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਜੇ ਸਿਆਣੇ ਨੇ ਉਹ, ਸੂਝਵਾਨ ਨੇ, ਜੇ ਕਿਸੇ ਇੱਕ ਬੰਦੇ ਨੇ ਉਹਨਾਂ ਦੇ ਜਥੇਬੰਦੀ ਦਾ, ਉਹ ਕਹਿੰਦੇ ਸਾਡਾ ਜਥੇਬੰਦੀ ਦਾ ਬੰਦਾ ਨਹੀਂ ਸੀ, ਉਹ ਸ਼ਰਾਰਤੀ ਅਨਸਰ ਵਿੱਚ ਆ ਗਏ ਸੀਗੇ,
ਜੀ।
ਚਲੋ ਉਹ ਆ ਗਏ, ਆਪਣੀ ਮਾਫੀ ਮੰਗੇ, ਗੱਲ ਖਤਮ ਹੋ ਗਈ। ਲੇਕਿਨ ਇਹ ਜਿਹੀਆਂ ਘਟਨਾਵਾਂ ਪੰਜਾਬ 'ਚ ਨਹੀਂ ਹੋਣੀਆਂ ਚਾਹੀਦੀਆਂ। ਜਦੋਂ ਵੀ ਇਹੋ ਜਿਹੀ ਘਟਨਾ ਹੁੰਦੀ ਹੈ, ਉਹਦੇ 'ਚ ਲੋਕਾਂ ਦਾ, ਜਿਹੜੇ ਵਿਦੇਸ਼ਾਂ 'ਚ ਵੀ ਲੋਕ ਵਸਦੇ ਨੇ, ਐਨ ਆਰ ਆਈਜ਼ ਨੇ, ਉਹਨਾਂ ਦਾ ਵੀ ਜਥੇਬੰਦੀਆਂ ਦੇ ਪ੍ਰਤੀ ਜਿਹੜਾ ਪਿਆਰ ਹੈ ਉਹ ਘਟਦਾ, ਤੇ ਲੋਕਾਂ 'ਚ ਵੀ ਇੱਕ ਮੈਸੇਜ ਜਾਂਦਾ ਹੈ ਕਿ ਪੰਜਾਬੀ ਪੰਜਾਬ ਪੰਜਾਬ ਦੀ ਜਥੇਬੰਦੀ ਇੱਕ ਪੰਜਾਬ ਦੇ ਪੁਲਿਸ ਅਫਸਰ, ਇੱਕ ਲੇਡੀ ਪੁਲਿਸ ਅਫਸਰ ਨਾਲ ਸਿੰਸੀਅਰ ਨਹੀਂ ਹੈਗੀ, ਤਾਂ ਹੋਰ ਇੱਕ ਦੂਜੇ ਨਾਲ ਕੌਣ ਸਿੰਸੀਅਰ ਹੋਊਗਾ? ਜੇ ਪੰਜਾਬ 'ਚ ਆਪਣੇ ਪੰਜਾਬੀ ਇੱਕ ਦੂਜੇ ਤੋਂ ਸੇਫ ਨਾ ਹੋਣਗੇ ਆਸ਼ੂ ਜੀ, ਫਿਰ ਆਪਾਂ ਬਾਕੀ ਸੂਬਿਆਂ ਜਾ ਕੇ ਆਪਾਂ ਕੀ ਉਮੀਦ ਰੱਖ ਸਕਦੇ ਹਾਂ ਕਿ ਆਪਣੇ ਆਪਣੀ ਸਿੱਖ ਕੌਮ, ਆਪਣੇ ਪੰਜਾਬੀ ਜਿਹੜੇ ਯੂਪੀ 'ਚ ਵੀ ਜ਼ਮੀਨਾਂ ਨੇ, ਮੱਧ ਪ੍ਰਦੇਸ਼ ਵੀ ਫਾਰਮਿੰਗ ਕਰਦੇ ਆ, ਉੱਥੇ ਆਪਣੇ ਨਾਲ ਕਿਸੇ ਤਰ੍ਹਾਂ ਦਾ ਧੱਕਾ ਜੇ ਕੱਲ੍ਹ ਨੂੰ ਹੋਣ ਲੱਗ ਜੇ, ਫਿਰ ਆਪਾਂ ਕਿੱਧਰ ਨੂੰ ਸੋਚਾਂਗੇ?
ਪਰ ਢਿੱਲੋਂ ਸਾਹਿਬ, ਆ ਪੁਲਿਸ ਵੀ ਤਾਂ ਧੱਕੇ ਕਰਦੀ ਹੈ ਨਾ ਲੋਕਾਂ ਦੇ ਨਾਲ, ਤੁਸੀਂ ਤਾਂ ਇਹਦੇ ਖੁਦ ਪੀੜਤ ਹੈਗੇ ਹੋ, ਪੁਲਿਸ ਵੀ ਤਾਂ ਬੜੇ ਸ਼ਰੇਆਮ ਧੱਕਾ ਕਰਦੀ ਹੈ ਲੋਕਾਂ ਦੇ ਨਾਲ।
ਦੇਖੋ, ਜਿੱਥੇ ਪੁਲਿਸ ਧੱਕਾ ਕਰਦੀ ਹੈ ਉੱਥੇ ਮੈਂ ਹਿੱਕ ਡਾਹ ਕੇ ਇਹਨਾਂ ਖਿਲਾਫ ਲੜਦਾ ਵੀ ਹਾਂ, ਅੱਜ ਵੀ ਲੜ ਰਿਹਾ।
ਠੀਕ ਹੈ ਨਾ ਜੀ? ਆਏਂ ਨਹੀਂ ਹੁੰਦੀ ਕਿ ਪੁਲਿਸ ਹਮੇਸ਼ਾ ਧੱਕਾ ਹੀ ਕਰਦੀ ਹੈ। ਪੁਲਿਸ ਜਿੱਥੇ ਧੱਕਾ ਕਰੂਗੀ, ਜਿੱਥੇ ਕੋਈ ਐਸੀ ਗੱਲ ਹੋਊਗੀ, ਇਹਨਾਂ ਖਿਲਾਫ ਪੂਰੀ ਮੈਂ ਆਵਾਜ਼ ਚੱਕਦਾ ਵੀ ਹਾਂ, ਚੱਕਦਾ ਵੀ ਰਹੂੰਗਾ। ਤੇ ਜਿਹੜੀ ਜਿਹੜੀ ਗੱਲ ਜਦੋਂ ਆ ਡੀਐਸਪੀ ਦਾ ਸਾਥ ਦੇਣ ਦੀ ਗੱਲ ਆਈ ਸੀ, ਕਿਉਂਕਿ ਮੇਰੇ ਕੋਈ ਰਿਸ਼ਤੇਦਾਰ ਨਹੀਂ ਹੈਗੇ ਉਹ ਡੀਐਸਪੀ ਜਿਹੜੀ ਮਨਦੀਪ ਕੌਰ ਚੀਮਾ ਨੇ, ਮੇਰੇ ਕੋਈ ਰਿਸ਼ਤੇਦਾਰ ਨਹੀਂ ਹੈਗੇ। ਸਿਰਫ ਐਸੇ ਇਨਸਾਨੀਅਤ ਦੇ ਨਾਤੇ, ਨਾ ਉਹਨਾਂ ਨਾਲ ਮੇਰੀ ਫੋਨ ਤੇ ਗੱਲ ਹੋਈ ਕਦੇ, ਸਿਰਫ ਇਨਸਾਨੀਅਤ ਦੇ ਨਾਤੇ। ਚਲੋ ਹੁਣ ਜਨਰਲ ਕਦੇ ਪਹਿਲਾਂ ਫੋਨ ਫੋਨ ਕਦੇ ਲੋਕਾਂ ਦੇ ਕੰਮ ਕਹਿਣ ਲਈ ਹੁੰਦੀ ਹੈ, ਲੇਕਿਨ ਇਸ ਮੁੱਦੇ ਤੇ ਮੇਰੀ ਹਿੰਮਤ ਨਹੀਂ ਪਈ ਵੀ ਕਿਵੇਂ ਇਸ ਲੇਡੀ ਨਾਲ ਮੈਂ ਗੱਲ ਕਰਾਂ ਜਿਹੜੀ ਇੱਕ ਆਪ ਪੀੜਿਤ ਹੈ, ਤੇ ਉਹਦੇ ਤੋਂ ਜਿਹੜੀਆਂ ਚੀਜ਼ਾਂ ਆਲਰੇਡੀ ਪਬਲਿਕ ਡੋਮੇਨ 'ਚ, ਮੈਂ ਫੋਨ ਕਰਕੇ ਕੀ ਪੁੱਛਾਂ ਉਹਨਾਂ ਨੂੰ, ਪੁੱਛਦੇ ਹੋਏ ਵੀ ਸ਼ਰਮ ਆਉਂਦੀ ਹੈ। ਤਾਂ ਮੈਂ ਜਦੋਂ ਆਹ ਜਦੋਂ ਮੈਂ ਆਹ ਚਿੱਠੀ ਲਿਖੀ, ਅੱਕ ਕੇ ਚਿੱਠੀ ਲਿਖੀ ਸੀ ਕਿ ਪੰਜਾਬ ਪੁਲਿਸ ਦਾ ਰਵੱਈਆ ਜਿਹੜਾ ਹੋਣਾ ਚਾਹੀਦਾ ਸੀ ਉਹ ਹੋ ਨਹੀਂ ਸੀ ਰਿਹਾ।
ਢਿੱਲੋਂ ਸਾਹਿਬ ਜੀ
ਇਹਨਾਂ ਨੂੰ ਫੁੱਟ ਡਾਊਨ ਕਰਕੇ ਕਰਨਾ ਚਾਹੀਦਾ ਸੀ ਕਿ ਜਿਹੜਾ ਪੁਲਿਸ ਅਫਸਰ ਸਾਡੀ ਸਾਡੇ ਪੁਲਿਸ ਅਫਸਰ ਦੇ ਖਿਲਾਫ ਐਂ ਗਲਤ ਹਰਕਤ ਕਰੂਗਾ, ਵੀਡੀਓ ਐਵੀਡੈਂਸ ਹੈਗਾ, ਬੁਲਾ ਕੇ ਕਰਦੇ, ਉਹਨਾਂ ਤੇ ਅਰੈਸਟ ਕਰਕੇ, ਪਰਚਾ ਕਰਕੇ ਅਰੈਸਟ ਕਰਦੇ। ਚਲੋ ਹੁਣ ਉਹਨਾਂ ਨੇ ਉਹਨਾਂ ਨੇ ਆਪਣੀ,
ਠੀਕ ਹੈ, ਪਰ ਢਿੱਲੋਂ ਸਾਹਿਬ ਉਹ ਸਮਝੌਤਾ ਹੋ ਗਿਆ ਸੀਗਾ, ਉਹ ਸਮਝੌਤਾ ਇਹਨਾਂ ਦਾ ਹੋ ਗਿਆ ਸੀ ਆਪਸ ਦੇ ਵਿੱਚ ਕਿ ਕੋਈ ਪਰਚਾ ਨਹੀਂ ਹੋਊਗਾ ਪੁਲਿਸ
ਚਲੋ ਮੈਂ ਤਾਂ ਧੰਨਵਾਦ ਕਰਦਾ, ਸਮਝੌਤਾ ਹੋਣਾ ਚੰਗੀ ਗੱਲ ਹੈ, ਲੇਕਿਨ ਇਹੋ ਜਿਹੀਆਂ ਘਟਨਾਵਾਂ ਅੱਗੇ ਤੋਂ ਨਾ ਵਾਪਰਨ। ਮੈਂ ਕਿਸਾਨ ਜਿਹੜੀਆਂ ਜਥੇਬੰਦੀਆਂ ਨੇ ਉਹਨਾਂ ਨੂੰ ਵੀ ਬੇਨਤੀ ਕਰਦਾ ਕਿ ਆਪਾਂ ਇਹੋ ਜਿਹਾ ਪੰਜਾਬ 'ਚ ਮਾਹੌਲ ਨਹੀਂ ਸਿਰਜਣਾ। ਕਿਸਾਨ ਜਥੇਬੰਦੀਆਂ ਜਿੰਨੀਆਂ ਵੀ ਹੁੰਦੀਆਂ ਨੇ, ਇਹ ਲੋਕਾਂ ਦੇ ਭਲੇ ਲਈ ਬਣੀਆਂ ਨੇ, ਕਿਸਾਨਾਂ ਦੇ ਭਲੇ ਲਈ, ਲੋਕਾਂ ਦੇ ਭਲੇ ਲਈ ਕੰਮ ਕਰਨ ਲਈ ਆਹ ਜਥੇਬੰਦੀਆਂ ਦਾ ਸਥਾਪਨਾ ਹੋਈ ਹੈ।
ਜੀ।
ਜਿਹੜੀ ਉਹ ਮੰਤਵ ਹੈ ਆਪਣਾ, ਜਿਹੜਾ ਉਹ ਮੰਤਵ ਹੈ ਉਹ ਡੀਰੇਲ ਨਹੀਂ ਹੋਣਾ ਚਾਹੀਦਾ ਕਦੇ।
ਢਿੱਲੋਂ ਸਾਹਿਬ ਅੱਗੇ ਆਉਣਾ, ਇੱਕ ਪਾਸੇ ਤਾਂ ਆ ਡੀਐਸਪੀ ਤੁਸੀਂ ਕਹਿ ਰਹੇ ਹੋ ਲੇਡੀਜ਼ ਪੀੜਤ ਪੀੜਤ ਹੈਗੀ ਹੈ, ਪਰ ਇੱਕ ਔਰਤ ਹੈ ਜੋ ਇਸ ਵਕਤ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ ਤੇ ਮੌਜੂਦਾ ਵਿਧਾਇਕ ਦੀ ਪਤਨੀ ਹੈ, ਪਰ ਵਿਧਾਇਕ ਸਾਹਿਬ ਫਰਾਰ ਚੱਲ ਰਹੇ, ਕਹਿੰਦੇ ਤਿੰਨ ਸੌ ਛਿਹੱਤਰ ਦਾ ਪਰਚਾ ਉਹਨਾਂ ਦੇ ਉੱਪਰ ਫਿਰ ਤੋਂ ਖੋਲ੍ਹ ਲਿਆ ਹੈਗਾ ਸਰਕਾਰ ਨੇ ਤੇ ਇਲਾਜ ਸਹੀ ਨਹੀਂ ਮਿਲ ਰਿਹਾ। ਅਕਾਲੀ ਹੁਣ ਆਮ ਆਦਮੀ ਪਾਰਟੀ ਦੇ ਵਿਧਾਇਕ ਪਿੱਛੇ ਲੜ ਰਹੇ ਕਿ ਨਹੀਂ ਧੱਕਾ ਕਰ ਰਹੇ, ਪਰ ਲੋਕ ਨਹੀਂ ਖੜੇ ਹੋ ਰਹੇ, ਤੁਸੀਂ ਖੁਦ ਆਵਾਜ਼ ਬੁਲੰਦ ਕਰ ਰਹੇ ਹੋ।
ਦੇਖੋ, ਇਹਦੇ 'ਚ ਮੈਂ ਜਿਹੜਾ ਵੀਡੀਓ ਕੱਲ੍ਹ ਦੇਖਿਆ, ਮੈਂ ਇਹਦੀ ਨਿੰਦਾ ਕਰਦਾ। ਜਿਹੜੇ ਇੱਥੋਂ ਦੇ ਐਸਐਸਪੀ ਨੇ, ਇੱਥੋਂ ਦੇ ਡੀਆਈਜੀ ਪਟਿਆਲਾ ਰੇਂਜ, ਡੀਸੀ ਪਟਿਆਲਾ, ਇਹਨਾਂ ਦੀ ਸਾਰਿਆਂ ਦੀ ਜ਼ਿੰਮੇਵਾਰੀ ਬਣਦੀ ਹੈ। ਚਾਹੇ ਸਰਕਾਰ ਚਾਹੇ ਜੋ ਮਰਜ਼ੀ ਹੋਏ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਜੀ। ਅੱਜ ਮੁੱਖ ਮੰਤਰੀ ਭਗਵੰਤ ਮਾਨ ਹੈ, ਉਸ ਤੋਂ ਪਹਿਲਾਂ ਚਰਨਜੀਤ ਸਿੰਘ ਚੰਨੀ ਸੀਗੇ ਮੁੱਖ ਮੰਤਰੀ ਪੰਜਾਬ, ਉਸ ਤੋਂ ਪਹਿਲਾਂ ਕੈਪਟਨ ਸਾਹਿਬ ਸੀਗੇ।
ਜੀ
ਸੋ ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿਣੀਆਂ ਨੇ। ਜਿਹੜੇ ਆਈਪੀਐਸ ਅਫਸਰ ਹੁੰਦੇ ਨੇ, ਇਹਨਾਂ ਨੂੰ ਆਪਣਾ ਬਣਦਾ ਕੰਮ ਕਰਨਾ ਚਾਹੀਦਾ। ਸਰਕਾਰ ਦੇ ਹੱਥਾਂ 'ਚ ਜੇ ਐਂ ਖੇਡਣਾ ਜੇ ਲੱਗ ਗਏ ਆਈਪੀਐਸ ਅਫਸਰ ਜਾਂ ਆਈਏਐਸ ਅਫਸਰ, ਇਹਨਾਂ ਦੇ ਐਂ ਇਹਨਾਂ ਦੇ ਹੱਥਾਂ ਜਾ ਕੇ ਕਠਪੁਤਲੀਆਂ ਬਣ ਕੇ ਜੇ ਕੰਮ ਕਰਨਗੇ, ਫਿਰ ਤਾਂ ਪੰਜਾਬ ਦਾ ਰੱਬ ਹੀ ਰਾਖਾ ਬਣੂਗਾ।
ਜਦੋਂ ਜਦੋਂ ਮੈਂ ਇੱਕ ਪੁੱਛਣਾ ਚਾਹੁੰਦਾ ਹਾਂ ਆਸ਼ੂ ਜੀ, ਇੱਕ ਸਿਟਿੰਗ ਐਮਐਲਏ ਤੇ ਪਰਚਾ ਦੇਤਾ ਜੀ, ਸਦਕੇ ਦਿਓ ਪਰਚਾ ਜਿਹੜਾ ਦੇਣਾ ਦਿਓ ਉਹਦੇ ਤੇ, ਜੋ ਉਹਦੇ ਤੇ ਹਰਮੀਤ Pathanmajra ਤੇ ਬਣਦੀ ਕਾਰਵਾਈ ਕਰਨੀ ਹੈ ਕਾਨੂੰਨ ਦੇ ਮੁਤਾਬਕ ਉਹ ਪੰਜਾਬ ਪੁਲਿਸ ਕਰੇ, ਲੇਕਿਨ ਉਹਦੇ ਪਰਿਵਾਰ ਨੂੰ ਹਾਊਸ ਅਰੈਸਟ ਕਰਕੇ ਰੱਖਣਾ, ਫਿਰ ਜੇ ਬਿਮਾਰ ਹੋ ਗਈ ਉਹਨਾਂ ਦੀ ਵਾਈਫ, ਉਹਨਾਂ ਨੂੰ ਸਹੀ ਟ੍ਰੀਟਮੈਂਟ ਨਾ ਦੇਣਾ। ਪਹਿਲਾਂ ਤਾਂ ਮੈਨੂੰ ਭੁਲੇਖਾ ਸੀਗਾ ਵੀ ਸ਼ਾਇਦ ਹਸਪਤਾਲ 'ਚ ਐਡਮਿਟ ਹੈਗੇ ਨੇ, ਵੀ ਉਹਨਾਂ ਦਾ ਟ੍ਰੀਟਮੈਂਟ ਸਹੀ ਚੱਲ ਰਿਹਾ ਹੋਣਾ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ, ਤਾਂ ਮੈਂ ਚੁੱਪ ਰਿਹਾ, ਕਿਉਂਕਿ ਮੇਰਾ ਇੱਕ ਆਦਤ ਹੈ, ਸੁਭਾਅ ਹੈ, ਮੈਂ ਜਲਦੀ ਜਲਦੀ ਬੋਲਦਾ ਨਹੀਂ ਹੁੰਦਾ। ਜਦੋਂ ਮੈਂ ਬੋਲਦਾ ਹੁੰਦਾ ਫਿਰ ਮੈਂ ਪਿੱਛੇ ਨਹੀਂ ਮੁੜਦਾ ਹੁੰਦਾ, ਕਿਉਂਕਿ ਜੇ ਆਹ ਹਰਮੀਤ Pathanmajra ਦੇ ਪਰਚੇ ਦਰਜ ਹੋਏ ਨੇ ਤਾਂ ਮੈਂ ਪੁੱਛਣਾ ਚਾਹੁੰਦਾ ਸਿਮਰਨਜੀਤ ਇਹਨਾਂ ਦੀ ਪਤਨੀ ਤੇ, ਇਹਨਾਂ ਦੇ ਬੇਟੇ ਤੇ, ਇਹਨਾਂ ਦੀ ਬੇਟੀ ਤੇ, ਇਹਨਾਂ ਦੀ ਮਾਤਾ ਤੇ ਕਿਉਂ ਤਸ਼ੱਦਦ ਕੀਤਾ ਜਾ ਰਿਹਾ? ਕੱਲ ਨੂੰ ਜੇ ਕਿਸੇ ਬੰਦੇ ਤੇ ਪਰਚਾ ਦਰਜ ਹੁੰਦਾ ਹੈ, ਕੀ ਆਪਾਂ ਪੂਰੇ ਪਰਿਵਾਰ ਨੂੰ ਤਸ਼ੱਦਦ ਕਰਦੇ ਹਾਂ ਉਹਦੇ ਤੇ? ਪੰਜਾਬ ਦਾ, ਹਿੰਦੁਸਤਾਨ ਦਾ ਕਾਨੂੰਨ ਕੀ ਕਹਿੰਦਾ? ਜਿਹੜਾ ਜ਼ੁਲਮ ਕਰਦਾ ਉਹ ਦੋਸ਼, ਉਹ ਭਾਗੀ ਹੈ, ਉਹਨੂੰ ਸਜ਼ਾ ਮਿਲਣੀ ਚਾਹੀਦੀ ਹੈ। ਆ ਤਾਂ ਐਂ ਕਰਦੇ ਨੇ ਕਿ ਜਿਵੇਂ ਸਰਕਾਰ ਦੇ ਹੱਥਾਂ 'ਚ ਖੇਡਣ ਲੱਗੇ ਆ। ਮੈਂ ਕੱਲ ਵੀਡੀਓ ਦੇਖ ਰਿਹਾ ਸੀ, ਕੁਝ ਅਕਾਲੀ ਦਲ ਦੇ ਲੋਕ ਮਿਲਣ ਗਏ ਨੇ ਇੱਥੋਂ ਆਪਣੇ ਸ਼ਤਰਾਣੇ ਦੇ ਹਲਕਾ ਇੰਚਾਰਜ ਕਬੀਰ ਦਾਸ ਜੀ ਨਾਲ ਉਹਨਾਂ ਦੇ ਅਕਾਲੀ ਦਲ ਦੇ ਕੁਝ ਬੰਦੇ ਸੀਗੇ, ਉਹਨਾਂ ਨੇ ਪੂਰਾ ਧੱਕਾ ਮੁੱਕੀ ਕਰਕੇ ਉਹਨਾਂ ਨੂੰ ਅੰਦਰ ਜਾਣ ਲਈ ਮਿਲਣ ਦੇ ਆਗਿਆ ਦਿੱਤੀ ਗਈ। ਕੀ ਇੱਕ ਬੰਦਾ ਕਿਸੇ ਦਾ ਹਸਪੀਟਲ 'ਚ ਪਤਾ ਵੀ ਨਹੀਂ ਲੈ ਸਕਦਾ? ਤੇ ਜਦੋਂ ਉਹ ਵੀਡੀਓ ਸਾਹਮਣੇ ਆਉਂਦੀ ਹੈ ਉਸ ਭੈਣ ਦੀ, ਤਾਂ ਉਹ ਆਹ ਕੀ ਆਪਣਾ ਆਹੀ ਰੰਗਲਾ ਪੰਜਾਬ ਹੈ? ਆਪਾਂ ਏਡੇ ਏਡੇ ਪਿੱਛੇ ਆਪਣੇ ਫੋਟੋਆਂ ਲਾ ਕੇ ਬਹਿ ਗਏ ਸ਼ਹੀਦ ਭਗਤ ਸਿੰਘ ਦੀਆਂ, ਇਹਨਾਂ ਦੀਆਂ, ਤੇ ਆਪਾਂ ਉਹਨਾਂ ਦੇ ਦੱਸੇ ਹੋਏ ਰਸਤੇ ਤੇ ਚੱਲ ਰਹੇ ਹਾਂ। ਮੈਂ ਪੁੱਛਣਾ ਚਾਹੁੰਦਾ ਇਹਨਾਂ ਨੂੰ, ਫੋਟੋਆਂ ਲਾ ਕੇ ਪੀਲੀਆਂ ਪੱਗਾਂ ਬੰਨ੍ਹ ਕੇ ਆਪਾਂ ਪੰਜਾਬ ਨੂੰ ਇੱਧਰਲੇ ਪਾਸੇ ਲੈ ਕੇ ਜਾ ਰਹੇ ਹਾਂ। ਕੀ ਕੀ ਦੋਸ਼ ਹੈ? ਮੈਂ ਪੁੱਛਣਾ ਚਾਹੁੰਦਾ ਆਸ਼ੂ ਜੀ, ਕੀ ਦੋਸ਼ ਇਹਨਾਂ 'ਚ ਹੈਗਾ? ਕੀ ਇਹਨਾਂ ਨੇ ਕ੍ਰਾਈਮ ਕੀਤਾ ਹੈਗਾ ਕਿ ਜਿਹੜੀ ਉਹਨਾਂ ਨੂੰ ਹਸਪੀਟਲ 'ਚ ਰਹਿ ਕੇ ਵੀ ਉਹਨਾਂ ਦਾ ਟ੍ਰੀਟਮੈਂਟ ਸਹੀ ਨਹੀਂ ਚੱਲ ਰਿਹਾ? ਆ ਤਾਂ ਉਹਨਾਂ ਦਾ ਫਸਟ ਰਾਈਟ ਹੈ ਜਿਹੜਾ ਸੰਵਿਧਾਨ ਹਰੇਕ ਨੂੰ ਹੱਕ ਦਿੰਦਾ, ਚਾਹੇ ਕੋਈ ਕੈਦੀ ਵੀ ਹੈ ਜੇਲ੍ਹ 'ਚ, ਜਿੰਨਾ ਵੱਡੀ ਉਹ ਚਾਹੇ ਕ੍ਰਾਈਮ ਦੇ ਅੰਦਰ ਅੱਤਵਾਦੀ ਹੋਵੇ, ਗੈਂਗਸਟਰ ਹੋਵੇ, ਜਿਹੜਾ ਮਰਜ਼ੀ ਕੰਮ ਕੀਤਾ ਹੋਵੇ, ਜੇ ਉਹ ਬਿਮਾਰ ਹੁੰਦਾ ਉਹਨੂੰ ਪ੍ਰੋਪਰ ਟ੍ਰੀਟਮੈਂਟ ਹੋਣਾ ਚਾਹੀਦਾ। ਤੇ ਮੈਨੂੰ ਬੜੀ ਦੁੱਖ ਨਾਲ ਕਹਿਣਾ ਪੈ ਰਿਹਾ ਹੈ ਕਿ ਇੱਕ ਬੰਦੇ ਨੇ ਕੋਈ ਗੱਲ ਕੀਤੀ ਹੈ, ਉਹ ਤੁਹਾਡੇ ਇੰਨੇ ਗਿੱਟੇ ਗੋਡੇ ਵੱਜੀ ਕਿ ਉਹਨਾਂ ਦਾ ਪਰਿਵਾਰ ਨੂੰ ਤੁਸੀਂ ਤੰਗ ਕਰਨ ਤੇ ਆ ਜਾਓ। ਆਹ ਆਸ਼ੂ ਜੀ, ਅੱਜ ਆਹ ਅੱਗ, ਜਿਵੇਂ ਮੈਂ ਉਦੋਂ ਕਹਿੰਦਾ ਹੁੰਦਾ ਸੀ ਨਾ ਮੀਡੀਆ 'ਚ ਕਰਨਲ ਸਾਹਿਬ ਵਾਲੇ ਇਸ਼ੂ 'ਚ, ਉਹ ਘਰ ਸਾਡੇ ਅੱਗ 'ਚ ਲੱਗੀ, ਉਹ ਜਿਹੜੀ ਅੱਗ ਲੱਗੀ ਹੋਈ ਸਾਡੇ ਘਰ 'ਚ ਲੱਗੀ ਹੋਈ ਸੀ, ਸਾਨੂੰ ਦੁੱਖ ਲੱਗਿਆ ਸੀ ਉਸ ਚੀਜ਼ ਦਾ। ਮੈਂ ਮੀਡੀਆ 'ਚ ਵੀ ਕਹਿੰਦਾ ਹੁੰਦਾ ਸੀ, ਜਦੋਂ ਤੁਹਾਨੂੰ ਸੇਕ ਲੱਗੂਗਾ ਫਿਰ ਪਤਾ ਲੱਗੂਗਾ। ਜਦੋਂ ਆਹ ਜਿਹੜੀ Pathanmajra ਦੇ ਘਰ 'ਚ ਅੱਗ ਲੱਗੀ ਹੈ ਨਾ, ਆ ਬਾਕੀ ਐਮਐਲਏ ਦੇ ਘਰ 'ਚ ਲੱਗੂਗੀ, ਤੁਹਾਡੇ ਪੱਤਰਕਾਰਾਂ ਦੇ ਘਰ 'ਚ ਅੱਗ ਲੱਗੂਗੀ, ਹੋਰ ਲੀਡਰਾਂ ਦੇ ਘਰ 'ਚ ਲੱਗੂਗੀ, ਫੇਰ ਪਤਾ ਲੱਗੂਗਾ ਕਿ ਦੁੱਖ ਕੀ ਹੁੰਦਾ।
ਹੂੰ
ਆਹ ਆਹ ਪੰਜਾਬ ਦਾ ਸੱਤਿਆਨਾਸ਼ ਕਰਕੇ ਜਾਣਗੇ। ਮੇਰੇ ਤੋਂ ਅੱਜ ਨੋਟ ਕਰਾ ਲਓ, ਪੰਜਾਬ 'ਚ ਜਿੰਨੀ ਤੇਜ਼ੀ ਨਾਲ ਆਮ ਆਦਮੀ ਪਾਰਟੀ ਦਾ ਜਨਮ ਹੋਇਆ ਸੀ, ਜਿੱਡੇ ਤਗੜੇ ਲੈਵਲ ਤੇ ਲੋਕਾਂ ਨੇ ਫਤਵਾ ਦਿੱਤਾ ਸੀ, ਉਨੀਆਂ ਜੁੱਤੀਆਂ ਦਾ ਹਾਰ ਪਾ ਕੇ ਪੰਜਾਬ ਸਰਕਾਰ ਨੂੰ ਇਹਨਾਂ ਨੂੰ ਇੱਥੋਂ ਦਿੱਲੀ ਭੇਜਣਗੇ ਲੋਕ ਵਾਪਸ। ਦਿੱਲੀ ਤੋਂ ਆਲਰੇਡੀ ਕੱਢ ਚੁੱਕੇ ਨੇ।
ਨਹੀਂ ਨਹੀਂ ਢਿੱਲੋਂ ਸਾਹਿਬ, ਢਿੱਲੋਂ ਸਾਹਿਬ, ਕੀ Pathanmajra ਨਾਲ ਤੁਹਾਡੀ ਗੱਲ ਹੋਈ? ਉਹ ਹੈ ਕਿਤੇ, ਖੁਦ ਕਿਉਂ ਨਹੀਂ ਆ ਰਹੇ ਸਾਹਮਣੇ?
ਦੇਖੋ, Pathanmajra ਨਾਲ ਮੇਰਾ Pathanmajra ਨਾਲ ਮੇਰਾ ਕੋਈ ਲਿੰਕ ਨਹੀਂ ਹੈਗਾ ਜੀ।
ਬੀਜੇਪੀ ਨੇ ਪ੍ਰੋਟੈਕਸ਼ਨ ਦਿੱਤੀ ਹੋਈ ਹੈ।
ਪਹਿਲੀ ਗੱਲ, ਸਾਡਾ ਪਿੱਛੋਂ ਪਿੰਡ ਸੇਮ ਹੈਗਾ, ਉਹ ਵੀ ਸੁਰ ਸਿੰਘ ਝਬਾਲ ਦੇ ਨੇ, ਅਸੀਂ ਵੀ ਸੁਰ ਸਿੰਘ ਝਬਾਲ ਦੇ ਹੀ ਹਾਂ ਪਿੱਛੋਂ, ਪਟਿਆਲੇ ਦੇ ਹੈਗੇ ਨੇ।
ਜੀ
ਲੇਕਿਨ ਇਸ ਤਕਰੀਬਨ ਢਾਈ ਤਿੰਨ ਸਾਲ ਹੋ ਗਏ ਮੇਰੀ ਕਿਸੇ ਪ੍ਰੋਗਰਾਮ 'ਚ ਮਾੜਾ ਮੋਟਾ ਮਿਲੇ ਸੀ, ਉਸ ਤੋਂ ਬਾਅਦ ਤਾਂ ਕਦੇ ਗੱਲ ਵੀ ਨਹੀਂ ਹੋਈ ਉਹਨਾਂ ਨਾਲ ਮੇਰੀ। ਜਿਹੜੀ ਜਿਹੜੀ ਗੱਲ ਹੈਗੀ ਹੈ ਅਸਲੀ ਹੈਗੀ ਹੈ ਕਿ ਜੇ Pathanmajra ਨੇ ਕੋਈ ਗਲਤ ਕੀਤਾ ਕੰਮ ਤਾਂ ਉਹਨੂੰ ਬਣਦੀ ਸਜ਼ਾ ਮਿਲੇ, ਕੋਈ ਦਿੱਕਤ ਕੋਈ ਦਿੱਕਤ ਨਹੀਂ।
ਜੀ ਜੀ
ਜੇ ਉਹਨਾਂ ਦੇ ਪਰਿਵਾਰ ਨੂੰ ਤੰਗ ਕੀਤਾ ਜਾਵੇ, ਉਹ ਮੈਂ ਬਰਦਾਸ਼ਤ ਨਹੀਂ ਕਰੂੰਗਾ, ਉਹ ਗਲਤ ਗੱਲ ਹੈ। ਉਹ ਵੀ ਪੰਜਾਬ।
ਤੁਸੀਂ ਐਕਸ਼ਨ ਲਓਗੇ ਕੋਈ?
ਹਾਂਜੀ,
ਤੁਸੀਂ ਕੋਈ ਐਕਸ਼ਨ ਲਓਗੇ, ਲੀਗਲ ਐਕਸ਼ਨ?
ਦੇਖੋ, ਇਹਦੇ ਚ ਲੀਗਲ ਐਕਸ਼ਨ ਮੈਂ ਆਪਣੇ ਵਕੀਲ ਨਾਲ ਸਵੇਰੇ ਗੱਲ ਕੀਤੀ ਸੀ ਚੰਡੀਗੜ੍ਹ, ਨਵ ਨਵਕਿਰਨ ਜੀ ਨਾਲ ਗੱਲ ਕੀਤੀ ਸੀ ਮੈਂ ਵੀ ਇਹਦੇ ਚ ਆਪਾਂ ਕੀ ਕਰ ਸਕਦੇ ਹਾਂ।
ਜੀ
ਉਹ ਕਹਿੰਦੇ ਕਿ ਸਾਹਿਬ ਇਹਦੇ ਚ ਮੈਂ ਉਹਨਾਂ ਨੂੰ ਪੁੱਛਿਆ ਸੀ ਵੀ ਕੋਈ ਪੀ I L ਮੈਂ ਆਪਣੇ ਵੱਲੋਂ ਪਾ ਸਕਦਾ, ਤਾਂ ਉਹਨਾਂ ਨੇ ਮੈਨੂੰ ਦੱਸਿਆ ਕਿ ਆਹ ਜਿਹੜਾ ਪਰਿਵਾਰ ਹੈ, ਉਹਨਾਂ ਦੀ ਵਾਈਫ ਹੈ, ਉਹੀ ਪਟੀਸ਼ਨ ਪਾ ਸਕਦੇ ਹੈ।
ਜੀ ਜੀ
ਤੇ ਉਹਦੇ ਚ ਜਸਟਿਸ ਦਈਆ ਦੇ ਕੋਰਟ 'ਚ ਆਲਰੇਡੀ ਇਹਨਾਂ ਨੇ ਪਟੀਸ਼ਨ ਪਟੀਸ਼ਨ ਪਾਈ ਹੋਈ ਹੈ ਪਰਿਵਾਰ ਨੇ, ਜੋ ਮੈਨੂੰ ਇੱਥੋਂ ਪਟਿਆਲੇ ਡਿਸਟ੍ਰਿਕਟ ਕੋਰਟ 'ਚੋਂ ਪਤਾ ਕੀਤਾ ਹੈਗਾ ਮੈਂ।
ਜੀ ਜੀ
ਤੇ ਜਸਟਿਸ ਦਈਆ ਦੀ ਕੋਰਟ 'ਚ ਹੈਗਾ, ਦਸ ਅਕਤੂਬਰ ਨੂੰ ਪੰਜਾਬ ਸਰਕਾਰ ਤੋਂ ਜਵਾਬ ਮੰਗਿਆ ਹੋਇਆ ਇਹਦੇ ਇਹਦੇ ਸੰਬੰਧ 'ਚ ਇਹਦੇ ਸੰਬੰਧ 'ਚ।
ਜੀ ਜੀ
ਹੁਣ ਦਸ ਤਰੀਕ ਨੂੰ ਕੀ ਜਵਾਬ ਦਿੰਦੇ ਆ, ਹੁਣ ਹਾਈ ਕੋਰਟ ਦੀਆਂ ਵੀ ਛੁੱਟੀਆਂ ਹੈਗੀਆਂ, ਤੁਹਾਨੂੰ ਵੀ ਪਤਾ ਹੀ ਹੈ।
ਜੀ
ਲੇਕਿਨ ਮੈਂ ਫੇਰ ਉਹੀ ਗੱਲ ਕਰੂੰਗਾ ਕਿ ਕਿਰਪਾ ਕਰਕੇ ਪਾਵਰਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ, ਰੱਬ ਨੂੰ ਯਾਦ ਰੱਖੋ। ਮੈਂ ਅਫਸਰਾਂ ਨੂੰ ਵੀ ਕਹਿਣਾ ਤੇ ਸਰਕਾਰ ਨੂੰ ਵੀ ਕਹਿਣਾ, ਆਹ ਕੋਈ ਚੀਜ਼ ਪਰਮਾਨੈਂਟ ਨਹੀਂ ਹੈਗੀ ਇੱਥੇ।
ਠੀਕ
ਜੇ ਆਪਾਂ ਸੋਚੀਏ ਨਾ ਜੀ ਆ ਮੈਂ ਕਿਸੇ ਕੁਰਸੀ ਤੇ ਬੈਠ ਗਿਆ ਜਾਂ ਕੋਈ ਆਈਪੀਐਸ ਆਈਏਐਸ ਅਫਸਰ ਬਣ ਗਿਆ, ਆ ਰੱਬ ਦੀ ਜਦੋਂ ਫਿਰਕੀ ਘੁੰਮਦੀ ਹੈ ਜਾਂ ਰੱਬ ਦੀ ਜਦੋਂ ਨਿਗਾਹ ਫਿਰਦੀ ਹੈ ਨਾ ਜੀ, ਤੇ ਬੰਦਾ ਰਾਜੇ ਤੋਂ ਰੰਕ ਬਣ ਜਾਂਦਾ। ਆ ਹੁਣ ਕੇਜਰੀਵਾਲ ਫਿਰਦਾ ਨਾ ਸੜਕ ਸੜਕੋ ਸੜਕੀ, ਕਿੰਨੀ ਵਾਰ ਦਾ ਮੁੱਖ ਮੰਤਰੀ ਸੀ।
ਹੂੰ
ਹਾਂਜੀ, ਲੋਕਾਂ ਨੇ ਲੋਕਾਂ ਨੇ ਪੈਕਅਪ ਕਰਤਾ ਨਾ ਦਿੱਲੀ ਤੋਂ ਇਹਨਾਂ ਦਾ।
ਜੀ ਠੀਕ ਹੈ, ਉਹ ਫੈਸਲਾ ਲੋਕ ਕਰਨਗੇ। ਢਿੱਲੋਂ ਸਾਹਿਬ, ਤੁਸੀਂ ਜੁੜੇ, ਜਾਣਕਾਰੀ ਸਾਂਝੀ ਕੀਤੀ, ਬਹੁਤ ਬਹੁਤ ਧੰਨਵਾਦ ਤੁਹਾਡਾ।
ਧੰਨਵਾਦ ਜੀ, thank you.